ਪਰ ਫਿਰ ਵੀ ਆਪਾਂ ਪਰਮਾਤਮਾ ਦੀ ਕਿਰਪਾ ਕਿ ਕੋਸ਼ਿਸ਼ ਕਰਦੇ ਹਾਂ ਕਿ ਇਦਾਂ ਦੀ ਗੱਲ ਨਾ ਕਰੀਏ। ਪਹਿਲਾਂ ਆਪਣੀ ਮੈਂ ਸਿਸਟਰ ਨੂੰ ਸੁਣਾਉਣਾ ਹਮੇਸ਼ਾ।
ਆਹ, ਵਾਹ ਵਾਹ ਵਾਹ, ਕੀ ਬਾਤ ਹੈ।
ਸਭ ਤੋਂ ਪਹਿਲਾਂ ਸਕ੍ਰਿਪਟ ਜਿਹੜਾ ਨਵਾਂ ਬਣਾਉਣਾ, ਆਪਣੀ ਸਿਸਟਰ ਨੂੰ ਕਰਨਾ। ਜੇ ਉਹਨੇ ਕਹਦਾ ਨਾ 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 ਗੰਦਾ, ਤੇ ਫਿਰ ਨਹੀਂ ਕਰਨਾ।
ਵਧੀਆ।
ਜਿਹੜੀ ਸਾਡੀ ਭੈਣ ਨਹੀਂ ਸੁਣ ਸਕਦੀ, ਫਿਰ ਉਹ ਸਾਡੀਆਂ ਭੈਣਾਂ ਹੀ ਆ।
ਭੈਣਾਂ ਹੀ ਆ ਜਿਹੜੀਆਂ ਆ। ਬਹੁਤ ਸੋਹਣੀ ਗੱਲ ਹੈ। ਤੇ ਮਤਲਬ ਤੁਸੀਂ ਦੋਵੇਂ ਆਪੇ ਲਿਖਦੇ ਹੋ ਬਹਿ ਕੇ ਇਕੱਲੇ?
ਲਿਖਦੇ ਨਹੀਂ। ਸੋਚਦੇ।
ਸੋਚਦੇ ਹੋ?
ਹਾਂ।
ਫਿਰ ਵੀ ਨਹੀਂ ਲਿਖਦੇ?
ਪੈਨ ਹੀ ਨਹੀਂ ਫੜਿਆ ਕਦੀ ਜ਼ਿੰਦਗੀ 'ਚ।
ਅੱਛਾ।
ਪੈਨ ਅੱਜ ਤੱਕ ਲਾਈਫ 'ਚ ਨਹੀਂ ਫੜਿਆ।
ਘੁੱਗੀ ਛੂ ਮੰਤਰ ਦੇਖੀ ਫਿਲਮ?
ਹਾਂਜੀ।
ਘੁੱਗੀ ਜੀ ਦੀ।
ਪੁਰਾਣੀ ਸੀ, ਹਾਂ, ਮੈਨੂੰ ਪਤਾ।
ਅਵਾਰਡ ਮਿਲਿਆ ਸੀ ਇਹਨੂੰ ਕਾਮੇਡੀ ਫਿਲਮ ਦਾ। ਲਹਿਰੀ ਸਾਹਿਬ ਫਿਲਮ ਕੀਤੀ ਸੁਦੇਸ਼ ਲਹਿਰੀ ਜੀ ਦੀ, ਉਹ ਵੀ ਅਵਾਰਡ। ਦੋਨਾਂ ਦਾ ਸਕ੍ਰਿਪਟ ਸਾਡਾ ਸੀਗਾ।
ਹਾਂ, ਸੋਚ ਸਾਡੀ ਸੀ, ਫੇਰ ਕਹਿੰਦੇ ਸਕ੍ਰਿਪਟ
ਪ੍ਰੋਡਿਊਸਰ ਵੀ ਆਪਾਂ ਸੋਚ ਸਾਡੀ ਸੀਗੀ ਤੇ ਹਰ ਸੀਨ ਦਾ ਅਸੀਂ ਪਲਾਨ ਕੀਤਾ ਹੁੰਦਾ ਸੀਗਾ ਤੇ ਘੁੱਗੀ ਜੀ ਨਾਲ ਬੈਠਦੇ ਸੀਗੇ, ਫਿਰ ਅਸੀਂ ਉਹਨੂੰ ਆਪਾਂ ਪਲਾਨ ਕਰਦੇ ਸੀਗੇ, ਹੁਣ ਇੱਥੇ ਆ ਗਾਣਾ, ਇੱਥੇ ਆ ਗਾਣਾ, ਇਹ ਕਾਮੇਡੀ ਆ। ਜਿੱਦਾਂ ਤੁਸੀਂ ਆਪਾਂ ਇੱਕ ਪੋਡਕਾਸਟ ਗੱਲ ਹੋਈ ਸੀਗੀ ਕਿ ਜਿਹੜਾ ਵਿਅੰਗ ਜਿਹੜਾ ਲਿਖਣਾ ਉਹ ਗੱਲ ਹੋਰ ਆ, ਜਦੋਂ ਉਹਨੂੰ ਪੂਰਾ ਪਰੋਇਆ ਜਾਂਦਾ ਤੇ ਉਹ ਵਿੱਚੋਂ ਹੋਰ ਚੀਜ਼ ਨਿਕਲਦੀ ਹੈ। ਤੇ ਉਹ ਅਸੀਂ ਫਿਲਮ ਕੀਤੀ ਤੇ ਅਵਾਰਡ ਮਿਲਿਆ, ਬੜੀ ਵਧੀਆ ਫਿਲਮ ਸੀ। ਅੱਜ ਵੀ ਲੋਕੀ ਕਹਿੰਦੇ ਕਿ ਅਸੀਂ ਮਤਲਬ ਕਿ ਇੰਨੀ ਵਾਰੀ ਕੋਈ ਫਿਲਮ ਨਹੀਂ ਦੇਖੀ ਜਿੰਨੀ ਵਾਰੀ ਘੁੱਗੀ ਛੂ ਮੰਤਰ ਦੇਖੀ ਹੈ।
ਨਹੀਂ ਹੈਗਾ, ਉਹ ਤਾਂ ਰੁਤਬਾ ਤੇ ਮਕਾਮ ਬੜਾ ਵਧੀਆ।